ਅੱਜ ਈਦ ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਕਿ ਮਲੇਰ ਕੋਟਲਾ ਨੂੰ ਇੱਕ ਮੈਡੀਕਲ ਕਾਲਜ ਜਿਹੜਾ ਹੈ ਉਹ ਅਪਰੂਵ ਹੋ ਗਿਆ 60 40 ਦੀ ਰੇਸ਼ੋ ਨਾਲ 60 ਜਿਹੜਾ ਸੈਂਟਰ ਦੇ ਨੇ 40 ਪੰਜਾਬ ਦੇ ਨੇ ਫੌਜ ਤੋਂ ਅਸੀਂ ਜ਼ਮੀਨ ਵੀ ਲੈ ਲਈ ਬਸ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਚੱਲ ਪੂਗਾ ਜਿਹਦੇ 'ਚ 100 ਐਮਬੀਬੀ ਇਸ ਦੀਆਂ ਸੀਟਾਂ ਨੇ ਸਾਡੇ ਬੱਚੇ ਇੱਥੇ ਹੀ ਰਹਿ ਕੇ ਡਾਕਟਰੀ ਦੀ ਪੜ੍ਹਾਈ ਕਰਨਗੇ ਤੇ ਜਦੋਂ ਕਾਲਜ ਆਉਂਦਾ ਤਾਂ ਉਹਦੇ ਨਾਲ ਸ਼ਰਤ ਹੁੰਦੀ ਹੈ ਕਿ 150 ਤੋਂ 200 ਬੈੱਡ ਦਾ ਹਸਪਤਾਲ ਵੀ ਬਣਾਉਣਾ ਪੈਂਦਾ ਸੋ ਨਾਲ ਹਸਪਤਾਲ ਵੀ ਜਿਹੜਾ ਉਹ ਅਪਗ੍ਰੇਡ ਹੋਊਗਾ ਹਸਪਤਾਲ ਵੀ ਜਿਹੜਾ ਉਹ ਲੇਟੈਸਟ ਇਕੁਪਮੈਂਟ ਦੇ ਨਾਲ ਲੈਸ ਹੋਊਗਾ ਮਲੇ ਕੋਲਾ ਵਾਸਤੇ ਬਹੁਤ ਸਾਰੇ ਹੋਰ ਪ੍ਰੋਜੈਕਟ ਜਿਹੜੇ ਨੇ ਜਿਵੇਂ ਗਵਰਨਮੈਂਟ ਗਰਲਜ਼ ਕਾਲਜ ਜਿਹੜਾ ਕੁੜੀਆਂ ਦਾ ਕਾਲਜ ਉਹ ਵੀ ਬਿਲਡਿੰਗ ਬਣ ਗਈ ਹੈ ਬਸ ਆਉਣ ਵਾਲੇ ਦਿਨਾਂ 'ਚ ਉੱਥੇ ਪੜ੍ਹਾਈ ਸ਼ੁਰੂ ਹੋ ਚੁਗੀ ਤੇ ਕਿਉਂਕਿ ਅਸੀਂ ਐਜੂਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਆਂ ਜੇ ਪੜ੍ਹਾਈ ਲਿਖਾਈ ਹੋਊਗੀ ਤਾਂ ਤਰੱਕੀ ਹੋਊਗੀ ਇਸ ਤੋਂ ਇਲਾਵਾ ਮਲੇਰਕੋਟਲਾ ਨਵਾਂ ਜ਼ਿਲ੍ਹਾ ਬਣਿਆ ਤਾਂ ਨਵੀਆਂ ਬਿਲਡਿੰਗਾਂ ਬਣਨ ਗਈਆਂ ਡੀਸੀ ਕੰਪਲੈਕਸ ਤਹਿਸੀਲ ਕੰਪਲੈਕਸ ਇਹ ਸਾਰੇ ਬਣ ਕੇ ਨਕਸ਼ੇ ਤਿਆਰ ਨੇ ਪੈਸੇ ਵੀ ਖਾਤਿਆਂ 'ਚ ਆ ਗਏ ਨੇ ਤੇ ਹੁਣ ਤੁਹਾਨੂੰ ਆਪਣੇ ਕੰਮਕਾਰ ਕਰਨ ਲਈ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਣੀ ਮੈਂ ਮਲੇਰਕੋਟਲੇ ਨੂੰ ਕੋਈ ਬੇਗਾਨਾ ਸ਼ਹਿਰ ਨਹੀਂ ਸਮਝਦਾ ਕਿਉਂਕਿ ਮੈਂ ਇੱਕ ਸਰਕਾਰੀ ਕਾਲਜ ਮਲੇਰ ਕੋਲਲੇ ਚ ਜਦੋਂ ਕਾਲਜ ਪੜ੍ਹਦਾ ਹੁੰਦਾ ਸੀ ਮਸਨਾਮ ਤਾਂ ਬਹੁਤ ਸਾਰੇ ਯੂਥ ਫੈਸਟੀਵਲਾਂ ਚ ਮਲੇਰ ਕੋਲਲੇ ਤੋਂ ਮੈਂ ਇਨਾਮ ਜਿੱਤੇ ਐ ਟਰੋਫੀਆਂ ਜਿੱਤੀਆਂ ਬਹੁਤ ਸਾਰੇ ਲੋਕ ਖੜੇ ਵੀ ਹੋਣਗੇ ਸਟੇਜ ਜਿਨ੍ਹਾਂ ਨੇ ਉਸ ਵੇਲੇ ਦੇਖਿਆ ਹੋਊਗਾ ਸੋ ਅੱਜ ਈਦ ਦੇ ਮੌਕੇ ਤੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਈਦ ਮਨਾਈ ਜਾ ਰਹੀ ਹੈ ਮਲੇਰ ਕੋਲਲੇ ਦੀ ਈਦ ਜਿਹੜੀ ਉਹ ਖਾਸ ਹੁੰਦੀ ਹੈ ਅਰੇ ਸ਼ਹਿਰ ਜਿਹੜਾ ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਜਦੋਂ ਨਵਾਬ ਨੇ ਮਲੇ ਕੋਲਲੇ ਦੇ ਨਵਾਬ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਹਿਬਜ਼ਾਦਿਆਂ ਨੂੰ ਜਦੋਂ ਚਿੜਿਆ ਜਾ ਰਿਹਾ ਸੀ ਸਰਹੰਤਾ ਹਾ ਦਾ ਨਾਰਾ ਮਾਰਿਆ ਸੀ ਉਸੇ ਕਰਕੇ ਆਪਣੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਇੰਨੀ ਸਟਰੋਂਗ ਹੈ ਇੰਨੀ ਤਕੜੀ ਹੈ ਕਿ ਇਹਨੂੰ ਕੋਈ ਤੋੜ ਨਹੀਂ ਸਕਦਾ ਔਰ ਪੰਜਾਬ ਦੇ ਵਿੱਚ ਮੈਂ ਪਿਛਲੀ ਵਾਰ ਵੀ ਕਿਹਾ ਸੀ ਅੱਜ ਵੀ ਕਹਿਣਾ ਹਰ ਕਿਸਮ ਦਾ ਬੀਜ ਉੱਗ ਪੈਂਦਾ ਪਰ ਨਫ਼ਰਤ ਦਾ ਬੀਜ ਪੰਜਾਬ 'ਚ ਉੱਗ ਨਹੀਂ ਸਕਦਾ ਔਰ ਨਾ ਹੀ ਅਸੀਂ ਉਗਣ ਦੇਣਾ ਹੈ ਨਫ਼ਰਤ ਦਾ ਬੀਜ ਪੰਜਾਬ ਦੇ ਵਿੱਚ